ਅੱਜ ਸਰ ਅੱਜ ਦੀ ਪੀਸੀ ਕਿਸ ਕਿਸੀ ਤੇ ਰੱਖੀ ਗਈ ਹੈ ਜੀ ਹਾਂਜੀ ਇਹ ਪਿਛਲੇ ਦਿਨਾਂ ਜੇ ਤੁਸੀਂ ਦੇਖਿਆ ਹੋਣਾ ਵੀ ਇੱਕ ਐਡਵੋਕੇਟ ਸਾਡੇ ਬਰੂਨੋ ਧਵਨ ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਗਈ ਹੈ ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਅਣਪਛਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦਾ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੋ ਉਹਥੇ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ ਸਾਡੇ ਐਸ ਐਚ ਓ ਸਾਡੇ ਐਸ ਪੀ ਡੀ ਸਾਹਿਬ ਡੀ ਐਸ ਪੀ ਸਾਹਿਬ ਜਿਹੜੇ ਇਹਨਾਂ ਨੇ ਜਿਹੜੀ ਆਪਦੀ ਪੂਰੇ ਆਪਣੇ ਤੰਦਹੀ ਦੇ ਨਾਲ ਇਸ ਦੇ ਵਿੱਚ ਮੁਕਦਮੇ ਦੇ ਵਿੱਚ ਇਨਵੈਸਟੀਗੇਸ਼ਨ ਚਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕਦਮੇ ਦੇ ਮਦਈ ਹੈ ਐ ਬਰੂਨੋ ਧਵਨ ਐਡਵੋਕੇਟ ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਰौती ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਰौती ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ ਘਰਦਿਆਂ ਤੋਂ ਪੈਸੇ ਲੈ ਕੇ ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਨੇ ਸੀ ਅੱਧੇ ਉਸ ਨੂੰ ਦੇਣੇ ਸੀਗੇ ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ ਉਸ ਤੋਂ ਗੱਲ ਆਊਟ ਹੋ ਗਈ ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਾਂਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਾਂਸਪੀਰੇਸੀ ਹੋਰ ਵੀ ਕਰ ਰਹੇ ਸੀ ਕੁਝ ਬੰਦੇ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਰੋਤੀ ਲਈ ਜਾ ਸਕਦੀ ਹੈ ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇੱਕ ਉਹਨਾਂ ਨੂੰ ਪ੍ਰਭ ਦੇ ਸੁਵਾਲ ਨੂੰ ਜਿਹੜਾ ਗੈਂਗਸਟਰ ਹੈ ਉਸ ਨੂੰ ਇਹ ਕਹਿ ਰਹੇ ਸੀ ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਤਾਂ ਬੰਦੀ ਵੀ ਇਸ ਨੇ ਉਸ ਨੂੰ ਪ੍ਰਭ ਦੇ ਸੁਵਾਲ ਨੂੰ ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਅ ਰਿਕਾਰਡਿੰਗ ਵੀ ਹੈਗੀ ਹੈ ਮੇ ਵੀ ਤੁਸੀਂ ਵੀ ਸੁਣੀ ਹੋਵੇ ਉਸ ਨੂੰ ਇਹ ਸਲਾਹ ਦੇ ਰਿਹਾ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਤੇ ਜਿਸ ਦੇ ਇਹ ਬੜੇ ਗੰਭੀਰ ਰਹੇ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਆ ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਜਿਸ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੈਂ ਅੱਗੇ ਸਾਰਿਆਂ ਨੂੰ ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ ਜਿਹੜੇ ਆਪ ਆਪੇ ਹੀ ਆਪਣੇ ਉਸੇ ਸੋਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਮ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀ ਦੇ ਵਿੱਚ ਪੈ ਰਹੇ ਆ ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ ਇਹਨਾਂ ਤੋਂ ਬਚੋ ਤੇ ਜਿਹੜੇ ਅਜੇੇ ਕਾਰਵਾਈਆਂ ਕਰਨ ਵਾਲੇ ਉਹਨਾਂ ਨੂੰ ਚੇਤਾਵਨੀ ਹੈ ਵੀ ਕੋਈ ਵੀ ਲਾਅ ਤੋਂ ਬਚ ਕੇ ਨਹੀਂ ਜਾ ਸਕਦਾ ਕਾਨੂੰਨ ਤੋਂ ਵੱਡਾ ਨਹੀਂ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਜਿਵੇਂ ਕਿ ਆਹ ਮੌਜੂਦਾ ਬਰੂਨੋ ਤੋਂ ਵੰਜੜਾ ਐਡਵੋਕੇਟ ਹੈ ਅਤੇ ਕਾਨੂੰਨ ਅਨੁਸਾਰ ਪੂਰੀ ਸਖਤ ਕਾਰਵਾਈ ਹੋਊਗੀ ਜਿਸ ਤੇ ਇਹ ਹੁਣ ਲੰਬਾ ਸਮਾਂ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇਲ੍ਹ ਚ ਹੀ ਰਹਿਣ ਇਹ ਦੀ ਕਾਫੀ ਪਿਛਲੇ ਸਾਲ ਡੇਢ ਸਾਲ ਤੋਂ ਆ ਤਿੰਨ ਤਿੰਨ ਚਾਰ ਮਹੀਨੇ ਤੋਂ ਜਿਹੜਾ ਕੰਟੈਕਟ ਜਿਹੜਾ ਐਕਚੁਅਲ ਜਿਵੇਂ ਨੰਬਰਾਂ ਦੇ ਨੰਬਰ ਦੇਣ ਦੀ ਗੱਲ ਕਰਦੇ ਤੇ ਕੀ ਕੋਈ ਨੰਬਰ ਦਿੱਤੇ ਵੀ ਗਏ ਨੇ ਫਿਰ ਉਹ ਵੀ ਦਿੱਤੀਆਂ ਵੀ ਗਈਆਂ ਨੇ ਉਹ ਵੀ ਕੀ ਸਾਹਮਣੇ ਆਏ ਦੇਖੋ ਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਉਸ ਉਹ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦੇ ਪਰ ਵੇਰੀਅਸ ਰੀਜ਼ਨਸ ਤੇ ਪਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਆ ਜਿਹੜੀ ਇਨਵੈਸਟੀਗੇਸ਼ਨ ਜਿੱਥੇ-ਜਿੱਥੇ ਵੀ ਸਾਹਮਣੇ ਆਇਆ ਅਸੀਂ ਉਹਨਾਂ ਦੇ